ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਨੂੰ ਅੱਜ ਦੀ ਵੀਡੀਓ ਦੇ ਵਿੱਚ, ਤੇ ਅੱਜ ਆਪਾਂ ਖੜੇ ਹਾਂ ਜੀ ਜਲੰਧਰ, ਜਿੱਥੇ ਕਿ ਜਲ ਸਪਲਾਈ ਇੰਜੀਨੀਅਰਾਂ ਵੱਲੋਂ ਤਿੰਨ ਦਿਨ ਦੀ ਜਿਹੜਾ ros dharna ਦਿੱਤਾ ਜਾ ਰਿਹਾ ਆ। ਉਹਨਾਂ ਨਾਲ ਕਰਦੇ ਹਾਂ ਗੱਲਬਾਤ ਇਹਨਾਂ ਕਾਰਨਾਂ ਦੀ ਜਿਨ੍ਹਾਂ ਕਰਕੇ ਅੱਜ ਬੈਠੇ ਆ, ਕਿਉਂਕਿ ਜਿਹੜਾ ਪਾਣੀ ਆ ਉਹ ਹਰ ਘਰ ਨੂੰ ਚਾਹੀਦਾ ਆ ਤੇ ਪਾਣੀ ਤੋਂ ਬਿਨਾਂ ਜੀਵਨ ਹੈ ਨਹੀਂ। ਤੇ ਜੇ ਇਹ ਲੋਕ ਦੁਖੀ ਆ ਤਾਂ ਪਬਲਿਕ ਨਹੀਂ ਦੁਖੀ ਹੋਊਗੀ? ਉਹ ਆਪਾਂ ਇਹਨਾਂ ਨਾਲ ਗੱਲ ਕਰਦੇ ਆ, ਕਿਹੜੀਆਂ ਮੰਗਾਂ ਜਿਹੜੀਆਂ ਸਰਕਾਰ ਤੱਕ ਨਹੀਂ ਪਹੁੰਚ ਰਹੀਆਂ ਜਾਂ ਸਰਕਾਰ ਇਹਨਾਂ ਦਾ ਕੀ ਸਾਥ ਨਹੀਂ ਦੇ ਰਹੀ। ਸਾਡੇ ਨਾਲ ਪ੍ਰਧਾਨ ਜੋਰਾਵਰ ਸਿੰਘ ਸੰਦਲ ਤੇ ਇਹਨਾਂ ਦੇ ਬਾਕੀ ਸਾਥੀ ਬੈਠੇ ਆ, ਆਪਾਂ ਕਰਦੇ ਇਹਨਾਂ ਨਾਲ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ, ਕੀ ਮਸਲਾ ਹੋਇਆ ਤੁਹਾਨੂੰ ਇੱਥੇ ਆ ਕੇ ਅੱਜ dharna ਦੇਣਾ ਪਿਆ? ਤਿੰਨ ਦਿਨਾਂ ਤੋਂ ਸਾਰੇ ਸਾਥੀਆਂ ਨਾਲ ਬੈਠੇ ਹੋ, ਸਾਰੀ ਸਾਨੂੰ ਗੱਲਬਾਤ ਜਰਾ ਵਿਸਥਾਰ ਨਾਲ ਦੱਸੋ।
ਦੇਖੋ ਜੀ, ਮੈਂ ਜ਼ੋਰਾਵਰ ਸਿੰਘ, ਪ੍ਰਧਾਨ ਡਿਪਲੋਮਾ ਇੰਜੀਨੀਅਰ ਐਸੋਸੀਏਸ਼ਨ, ਜਲ ਸਪਲਾਈ ਸੈਨੀਟੇਸ਼ਨ ਵਿਭਾਗ ਜਲੰਧਰ। ਇਹ ਜਿਹੜੀ ਸਾਡੀ ਐਸੋਸੀਏਸ਼ਨ ਹੈ, ਇਹਦੇ ਵਿੱਚ ਜੂਨੀਅਰ engineer, ਅਸਿਸਟੈਂਟ engineer ਤੇ ਪ੍ਰਮੋਟਡ ਉਪਮੰਡਲ engineer ਤੇ ਕਾਰਜਕਾਰੀ engineer, ਇਹ ਸਾਡੀ ਸਾਂਝੀ ਐਸੋਸੀਏਸ਼ਨ ਹੈ ਜੀ। ਤੇ ਜਿਹੜਾ ਸਾਡਾ dharna ਲਾਉਣ ਦਾ ਪੰਜਾਬ ਬੋਡੀ ਵੱਲੋਂ ਹੁਕਮ ਹੋਇਆ ਸਾਨੂੰ, ਉਹਦਾ ਮੇਨ ਕਾਰਨ ਇਹ ਹੈ ਕਿ ਪਿਛਲੇ ਦੋ ਸਾਲ ਤੋਂ ਜਿਹੜੀ ਸਾਡੀ ਪਦਉੰਨਤੀ ਹੁੰਦੀ ਹੈ ਜੂਨੀਅਰ ਅਸਿਸਟੈਂਟ engineer ਤੋਂ ਐਸਡੀਓ ਦੀ, ਉਹ ਪਿਛਲੇ ਦੋ ਸਾਲ ਤੋਂ ਨਹੀਂ ਕੀਤੀ ਜਾ ਰਹੀ।
ਠੀਕ ਹੈ ਜੀ। ਜੀ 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 ਅੱਛਾ ਜੀ,
ਸਰਕਾਰ ਵੱਲੋਂ ਜਿਹੜਾ ਆ ਇਹਦੇ ਬਾਰੇ ਚਿੱਠੀ ਪੱਤਰ ਵੀ ਜਾਰੀ ਕੀਤਾ ਗਿਆ ਕਿ ਜਿਹੜੇ ਦੇ ਬਣਦੀਆਂ ਪ੍ਰਮੋਸ਼ਨਾਂ ਵਾ, ਵਿਦਇਨ ਦੋ ਮੰਥ ਤੁਸੀਂ ਇਹਨੂੰ ਕਰ ਕੇਸ ਨੂੰ ਮਤਲਬ ਉਹਨਾਂ ਦੇ ਬਣਦੇ ਪ੍ਰਮੋਸ਼ਨਾਂ ਕਰੋ, ਕਿਉਂਕਿ ਪਿਛਲੇ ਇੱਕ ਸ- ਪਹਿਲਾਂ ਦੋ ਹਜ਼ਾਰ ਤੇਈ ਦੀ ਪ੍ਰਮੋਸ਼ਨ ਨਹੀਂ ਹੋਈ ਸਾਡੀ, ਹੁਣ ਦੋ ਹਜ਼ਾਰ ਚੌਵੀ ਦੀ ਅਗਲੀ ਡਿਊ ਹੋ ਗਈ ਹੈ।
ਠੀਕ ਹੈ ਜੀ। ਚਲੋ ਜੀ, ਹੋ ਗਈ, ਹਾਂਜੀ।
ਉਹਦੇ ਵਿੱਚ ਕਾਫੀ ਜਿਹੜੇ ਮੈਂਬਰ ਆ, ਘੱਟੋ ਘੱਟ ਤੀਹ ਚਾਲੀ ਜਣੇ ਪ੍ਰਮੋਸ਼ਨਾਂ ਰਹਿੰਦੀਆਂ ਸਾਡੀਆਂ, ਤੇ ਕੁਝ ਬੰਦੇ ਜਿਹੜੇ ਆ ਪ੍ਰਮੋਸ਼ਨ ਤੋਂ ਬਿਨਾਂ ਰਿਟਾਇਰ ਵੀ ਹੋ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਕਰਕੇ ਜੋ ਪੰਜਾਬ ਸਾਡੀ ਜਿਹੜੀ ਪੰਜਾਬ ਬਾਡੀ ਹੈ, ਉਹਨਾਂ ਵੱਲੋਂ ਜੋ ਸਾਨੂੰ ਹਦਾਇਤਾਂ ਜਾਰੀ ਹੋਈਆਂ ਵਾ, ਉਹ ਅਸੀਂ ਸਰਕਲ ਲੈਵਲ ਤੇ ਤਿੰਨ ਦਿਨਾਂ ਦਾ dharna ਕੱਲ੍ਹ ਤੋਂ ਬੈਠੇ ਹੋਏ ਆ ਤੇ ਕੱਲ੍ਹ ਤੱਕ ਸਾਡਾ dharna ਚੱਲਣਾ।
ਠੀਕ ਹੈ।
ਉਸ ਤੋਂ ਬਾਅਦ ਜੋ ਸਾਨੂੰ ਅਗਲੀ ਹਦਾਇਤ ਆਊਗੀ ਸਾਡੀ ਪੰਜਾਬ ਬਾਡੀ ਤੋਂ, ਉਹ ਅਸੀਂ ਫੋਲੋ ਕਰਾਂਗੇ।
ਅੱਛਾ, ਜਿੱਦਾਂ ਤੁਸੀਂ ਦੱਸਿਆ ਕਿ ਜੀ Punjab government ਵੱਲੋਂ ਚਿੱਠੀ ਸਪੈਸ਼ਲ ਕੱਢੀ ਗਈ ਆ, ਇਹਦੇ ਵਿੱਚ ਨਲਾਇਕੀ ਕਿਹਦੀ ਹੈ?
ਜੀ।
ਜਿਹੜੀਆਂ ਪ੍ਰਮੋਸ਼ਨਾਂ ਜੇ ਗਵਰਨਮੈਂਟ ਨੇ ਕਹਿਤਾ ਪ੍ਰਮੋਸ਼ਨਾਂ ਕਰੋ ਜੋ ਬਣਦੀਆਂ ਨੇ, ਇਹਦੇ ਨਲਾਇਕੀ ਕਿਹਦੀ ਤੁਸੀਂ ਮੰਨਦੇ ਆ ਕਿ ਪ੍ਰਮੋਸ਼ਨ ਨਹੀਂ ਹੋ ਰਹੀਆਂ?
ਜੀ ਦੇਖੋ ਜੀ, ਨਲਾਇਕੀ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਦੀ ਜੋ ਸਾਡੇ ਡਿਪਾਰਟਮੈਂਟ ਦੇ ਜਿਹਨਾਂ ਨੇ ਪੈਨਲ ਭੇਜਣਾ ਹੁੰਦਾ ਹੈ, ਜੋ ਕਿਉਂਕਿ ਪਹਿਲਾਂ ਜੋ ਪੈਨਲ ਸਿਲੈਕਟ ਹੁੰਦਾ, ਜੇ ਜਿੰਨੇ ਪ੍ਰਮੋਸ਼ਨਾਂ ਹੋਣੀਆਂ ਉਹ ਤੋਂ ਤਿੰਨ ਗੁਣਾ ਬੰਦੇ ਦੇ ਮਤਲਬ ਜੋ ਡਾਕੂਮੈਂਟਸ ਚਾਹੀਦੇ ਹੁੰਦੇ, ਉਹ ਐਲੀਜੀਬਲ ਹੈਗੇ ਆ ਕਿ ਨਹੀਂ, ਉਹ ਸਾਰੀ ਕਾਰਵਾਈ ਕਰਕੇ ਉੱਪਰ ਸਰਕਾਰ ਨੂੰ ਜਾਂਦੀ ਹੈ ਕਿ ਇਹ ਬੰਦੇ ਪ੍ਰਮੋਸ਼ਨ ਵਾਸਤੇ ਐਲੀਜੀਬਲ ਆ।
ਜੀ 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 ਜੀ
ਤਾਂ ਉਹੀ ਜਿਹੜੀ ਕਾਰਵਾਈ ਉਹਨੂੰ ਵੀ ਮਤਲਬ ਡਿਲੇ ਕੀਤਾ ਜਾ ਰਿਹਾ। ਤੇ ਆਪਾਂ ਕਹਿ ਸਕਦੇ ਕਿ ਜਿਹੜੀ ਨਲਾਇਕੀ ਉਹ ਆਪਣੇ ਵਿਭਾਗ ਦੇ ਉੱਚ ਅਧਿਕਾਰੀਆਂ ਦੀ ਹੈ, ਉੱਥੇ ਦੇ ਸਟਾਫ ਦੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਮਤਲਬ ਇਹਨੂੰ ਕੰਮ ਨੂੰ ਇੰਟਰਸਟ ਨਾਲ ਨਹੀਂ ਕਰ ਰਹੇ, ਜਿਹਦੇ ਕਰਕੇ ਡਿਲੇ ਹੋ ਰਿਹਾ ਸਾਰਾ ਕੁਛ।
ਠੀਕ ਹੈ ਜੀ। ਠੀਕ ਹੈ। ਤੇ ਜਦੋਂ ਤੁਸੀਂ ਇੱਥੇ dharna ਲਾਇਆ ਹੋਇਆ, ਤੁਹਾਡੇ ਕੋਲ ਇੱਥੇ ਤੁਹਾਡੇ ਵਿਭਾਗ ਦਾ ਕੋਈ ਅਧਿਕਾਰੀ ਆਇਆ ਜਿਹਨੇ ਆ ਕੇ ਪੁੱਛਿਆ ਤੁਹਾਨੂੰ ਪ੍ਰੋਬਲਮ ਕੀ ਆ ਜਾਂ ਉਹਦੇ ਤੇ ਕੀ ਹੱਲ ਕੀਤਾ ਜਾ ਸਕਦਾ?
ਅਸੀਂ ਇਹਦੇ ਬਾਰੇ ਸਾਰਿਆਂ ਨੂੰ ਇੰਟੀਮੇਟ ਕੀਤਾ ਹੋਇਆ ਜੀ ਪਹਿਲਾਂ ਹੀ, ਸੈਕਟਰੀ ਸਾਹਿਬ, ਮੰਤਰੀ ਸਾਹਿਬ ਤੋਂ ਲੈ ਕੇ ਸੈਕਟਰੀ ਸਾਹਿਬ, ਐਚ ਓ ਡੀ, ਸਾਰੇ ਚੀਫ ਇੰਜੀਨੀਅਰਸ ਨੂੰ, ਨਿਗਰਾਨ ਇੰਜੀਨੀਅਰਸ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਪਰ ਇੱਥੇ ਜੋ ਸਾਡੇ ਵੱਲੋਂ ਨਿਗਰਾਨ engineer ਬੈਠਦੇ, ਉਹਨਾਂ ਵੱਲੋਂ ਹਾਲੇ ਤੱਕ ਸਾਡੇ ਨਾਲ ਕੋਈ ਮੁਲਾਕਾਤ ਨਹੀਂ ਕੀਤੀ, ਬਲਕਿ ਸਾਡੀ ਪੰਜਾਬ ਬਾਡੀ ਨੂੰ ਚੀਫ engineer ਸਾਹਿਬ ਤੋਂ ਮਤਲਬ ਇੱਕ ਵਾਰੀ ਮੀਟਿੰਗ ਦਾ ਸੱਦਾ ਆ ਚੁੱਕਾ ਹੈ ਤੇ ਕੱਲ੍ਹ ਮੰਤਰੀ ਸਾਹਿਬ ਨੇ ਵੀ ਬੁਲਾਇਆ ਹੋਇਆ ਉਹਨਾਂ ਨੂੰ, ਤੇ ਉਹ ਦੇਖਦੇ ਆ ਮੀਟਿੰਗ ਤੋਂ ਕੀ ਸਿੱਟਾ ਨਿਕਲਦਾ ਤੇ ਉਸ ਤੋਂ ਅਗਲੀ ਜੋ ਰਣਨੀਤੀ ਹੋਊਗੀ ਉਹ ਤੈਅ ਹੋਊਗੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਲੋ ਜੀ, ਅਗਲੀ ਗੱਲਬਾਤ ਕਰਦੇ ਹਾਂ, ਸਾਡੇ ਵਾਈਸ ਪ੍ਰੈਜ਼ੀਡੈਂਟ ਨਾਲ ਨੇ ਰਜੀਵ ਖੰਡਵਾਲ ਜੀ। ਬਾਈ ਜੀ, ਦੂਜੀ ਜਿਹੜੀ ਇੱਕ ਤੁਸੀਂ ਮੰਗ ਦੱਸੀ ਆ ਕਿ ਪੰਜਾਹ ਪਰਸੈਂਟ ਤੋਂ ਪਝੱਤਰ ਪਰਸੈਂਟ ਕੋਟਾ ਕਰਨਾ ਜਿਹੜਾ ਪ੍ਰਮੋਸ਼ਨਾਂ ਦਾ ਆ, ਉਹਦੇ ਬਾਰੇ ਤੁਹਾਡੀ ਕੀ ਜਿਹੜੀ ਮੰਗ ਆ, ਉਹ ਤੁਸੀਂ ਦੱਸੋ ਜਰਾ ਖੁੱਲ੍ਹ ਕੇ।
ਦੇਖੋ ਵੀਰ ਜੀ, ਅਸੀਂ ਇਹ ਮੰਗ ਕਾਫੀ ਟਾਈਮ ਤੋਂ ਸਾਡੀ ਇਹ ਪੈਂਡਿੰਗ ਹੈ। ਪੰਜਾਬ ਸਰਕਾਰ ਦੇ ਕੋਲ ਅਸੀਂ ਇਹ ਭੇਜਿਆ ਹੋਇਆ ਆਲਰੇਡੀ। ਸਾਡੇ ਇੱਕ ਡਿਪਾਰਟਮੈਂਟ ਹੈ ਇਰੀਗੇਸ਼ਨ ਡਿਪਾਰਟਮੈਂਟ, ਜਿਹੜਾ ਕਿ ਸਾਡੇ ਡਿਪਾਰਟਮੈਂਟ ਨਾਲੋਂ ਕਿਤੇ ਵੱਡਾ ਡਿਪਾਰਟਮੈਂਟ ਹੈ। ਉਹਨਾਂ ਨੇ ਪੰਜਾਹ ਪਰਸੈਂਟ ਕੋਟੇ ਤੋਂ ਵਧਾ ਕੇ ਪਝੱਤਰ ਪਰਸੈਂਟ ਕੋਟਾ ਕਰਤਾ ਹੈ ਪ੍ਰਮੋਸ਼ਨ ਲਈ।
ਠੀਕ ਹੈ ਜੀ।
ਇਹਨੂੰ ਮੈਂ ਥੋੜਾ ਕੁ ਥੋੜਾ ਜਿਹਾ ਵਿਸਥਾਰ ਚ ਦੱਸ ਦਿੰਦਾ ਕਿ ਜੇ ਕਿਸੇ ਡਿਪਾਰਟਮੈਂਟ 'ਚ ਸੇ ਫੋਰ ਐਗਜ਼ਾਮਪਲ ਸੌ ਪੋਸਟਾਂ ਹੈ ਐਸਡੀਓ ਦੀਆਂ, ਤਾਂ ਉਹਦੇ ਵਿੱਚ ਉਹਨਾਂ ਨੇ ਪੰਜਾਹ ਜਿਹੜੇ ਐਸਡੀਓ, ਪਹਿਲਾਂ ਜੋ ਪੰਜਾਹ ਪਰਸੈਂਟ ਵਾਲਾ ਕੋਟਾ ਹੈ, ਪੰਜਾਹ ਜਿਹੜੇ ਐਸਡੀਓਜ਼ ਲੱਗਣਗੇ ਉਹ ਜੇਈ ਤੋਂ ਪ੍ਰਮੋਟ ਹੋ ਕੇ ਲੱਗਣਗੇ
ਜੀ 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 ਹਾਂਜੀ ਜੀ ਬਿਲਕੁਲ ਠੀਕ ਹੈ।
ਤੇ ਜਿਹੜੇ ਪੰਜਾਹ ਹੋਣਗੇ ਉਹ ਡਾਇਰੈਕਟ ਆਣਗੇ। ਬਟ ਇਰੀਗੇਸ਼ਨ ਡਿਪਾਰਟਮੈਂਟ ਨੇ ਕੀ ਕੀਤਾ ਹੈ, ਉਹਨਾਂ ਨੇ ਜਿਹੜੇ ਪ੍ਰਮੋਟ ਹੋ ਕੇ ਲੱਗਣਗੇ ਉਹਨਾਂ ਨੇ ਪਝੱਤਰ ਪਰਸੈਂਟ ਕਰਤੇ ਹੈ ਕਿ ਜਿਹੜੇ ਡਾਇਰੈਕਟ ਐਸਡੀਓ ਲੱਗਣਗੇ ਉਹ ਪੱਚੀ ਪਰਸੈਂਟ ਲੱਗਣਗੇ।
ਠੀਕ ਹੈ ਜੀ। ਪੱਚੀ ਪਰਸੈਂਟ ਰਹਿ ਗਏ। ਠੀਕ ਹੈ ਜੀ।
ਇਹੀ ਪੈਟਰਨ ਨੂੰ ਚੰਡੀਗੜ੍ਹ 'ਚ ਵੀ ਅਪਲਾਈ ਹੋਇਆ ਹੈ।
ਠੀਕ ਹੈ ਜੀ।
ਚੰਡੀਗੜ੍ਹ ਜਿਹੜਾ ਹੈ ਅਥਾਰਟੀਜ਼, ਉਹਨਾਂ ਨੇ ਇਹ ਲਾਗੂ ਕਰਤਾ ਹੈ, ਜਦ ਕਿ ਚੰਡੀਗੜ੍ਹ ਪੰਜਾਬ ਨੂੰ ਫੋਲੋ ਕਰਦਾ ਹੁੰਦਾ ਸੀ, ਹੁਣ ਚੰਡੀਗੜ੍ਹ ਸਾਡੇ ਨਾਲੋਂ ਐਡਵਾਂਸ ਚੱਲ ਰਿਹਾ ਹੈ।
ਜੀ ਠੀਕ ਹੈ, ਬਿਲਕੁਲ ਠੀਕ ਹੈ।
ਅਸੀਂ ਪੰਜਾਬ ਸਰਕਾਰ ਨੂੰ ਬਹੁਤ ਇਹ ਬੇਨਤੀਆਂ ਵੀ ਭੇਜੀਆਂ, ਉਹਨਾਂ ਨੂੰ ਸਗੋਂ ਦੱਸਿਆ ਕਿ ਇਹਦੇ ਨਾਲ ਪੰਜਾਬ ਸਰਕਾਰ ਦਾ ਫਾਈਨੈਂਸ਼ੀਅਲੀ ਬੈਨੀਫਿਟ ਹੈ ਕਿ ਇੱਕ ਤਾਂ ਉਹਨਾਂ ਨੂੰ ਐਕਸਪੀਰੀਅੰਸਡ ਬੰਦੇ ਮਿਲਣਗੇ, ਕਿਉਂਕਿ ਜਦੋਂ ਅਸੀਂ ਇੱਕ ਹਾਇਰ ਪੋਸਟ ਤੇ ਇੱਕ ਫਰੈਸ਼ ਬੰਦੇ ਨੂੰ ਲਗਾਉਂਦੇ ਹਾਂ, ਉਹਨੂੰ ਘੱਟੋ ਘੱਟ ਚਾਰ ਤੋਂ ਪੰਜ ਸਾਲ ਸਾਰੀ ਉਹ ਬਣਤਰ ਨੂੰ ਸਮਝਣ ਚ ਲੱਗ ਜਾਂਦੇ ਆ, ਕੰਮਕਾਜ ਨੂੰ, ਲੋਕਾਂ ਨਾਲ ਕਿੱਦਾਂ ਵਿਚਰਨਾ ਹੈ, ਸਾਰਾ ਕੁਝ ਉਹ ਆਪਣੇ ਡਿਪਾਰਟਮੈਂਟ ਦੇ ਸਿਸਟਮ ਨੂੰ ਸਮਝਣ ਚ ਲੱਗ ਜਾਂਦੇ।
ਬੈਨੀਫਿਟ ਸਟਾਫ ਮਿਲ ਜਾਣਾ, ਬਿਲਕੁਲ ਜੀ ਬਿਲਕੁਲ। ਸਿਸਟਮ ਨੂੰ ਸਮਝਣ 'ਚ ਲੱਗ ਜਾਂਦੇ ਆ ਜੀ, ਬਿਲਕੁਲ।
ਤਾਂ ਕਿੱਥੇ ਅਸੀਂ ਹੁਣ ਪੰਦਰਾਂ ਪੰਦਰਾਂ, ਸਾਡੇ ਚੋਂ ਕਈ ਜਣੇ ਵੀਹ ਵੀਹ ਸਾਲ ਦੀ ਵੀ ਸਰਵਿਸ ਕਰ ਹਟੇ ਆ ਔਰ ਉਹਨਾਂ ਦੀ ਪ੍ਰਮੋਸ਼ਨ ਨਹੀਂ ਹੋਈ ਹੈ।
ਠੀਕ ਹੈ ਜੀ।
ਸਾਡੇ ਬੈਚ ਨੂੰ ਹੀ ਚੌਦਾਂ ਸਾਲ ਪਲੱਸ ਹੋਣ ਲੱਗੇ ਆ ਕਿ ਅਸੀਂ ਚੌਦਾਂ ਸਾਲ ਤੋਂ ਉੱਤੇ ਸਾਡੀ ਨੌਕਰੀ ਹੋਣ ਲੱਗੀ ਹੈ ਤੇ ਸਾਨੂੰ ਵੀ ਹਜੇ ਤੱਕ ਪ੍ਰਮੋਸ਼ਨ ਨਹੀਂ ਹੋਈ ਹੈ।
ਠੀਕ ਹੈ ਜੀ। ਕੋਈ ਪ੍ਰਮੋਸ਼ਨ ਨਹੀਂ ਮਿਲੀ ਹੈਗੀ।
ਅਸੀਂ ਜਿਸ ਪੋਸਟ ਤੇ ਆਏ ਸੀ ਉਸੇ ਪੋਸਟ ਤੇ ਬੈਠੇ ਹਾਂ।
ਉਸੇ ਤੁਸੀਂ ਤਾਂ ਦੱਸਿਆ ਕਿ ਪਹਿਲਾਂ ਬਹੁਤ ਸਾਰੇ ਇਦਾਂ ਦੇ ਵੀ ਜਿਹੜੇ ਰਿਟਾਇਰ ਹੋ ਗਏ ਬਿਨਾਂ ਪ੍ਰਮੋਸ਼ਨ ਤੋਂ ਨਾ।
ਹਾਂਜੀ ਹਾਂਜੀ ਹੁਣ ਇਹ ਵੀ ਨੁਕਸਾਨ ਹੋ ਰਿਹਾ ਕਿ ਕਈ ਸਿਰਫ ਇੱਕੋ ਹੀ ਪੋਸਟ ਤੇ ਹੀ ਰਹਿ ਕੇ ਉਹ ਰਿਟਾਇਰ ਵੀ ਹੋ ਰਹੇ ਆ। ਤੇ ਇਹ ਸਰਕਾਰ ਲਈ ਵੀ ਦੇਖੋ ਕਿੰਨੀ ਨਮੋਸ਼ੀ ਵਾਲੀ ਗੱਲ ਹੈ ਕਿ ਇੱਕ ਬੰਦਾ ਵੀਹ ਜਾਂ ਪੱਚੀ ਜਾਂ ਤੀਹ ਸਾਲ ਦੀ ਸਰਵਿਸ ਤੋਂ ਬਾਅਦ ਵੀ ਜਿਸ ਪੋਸਟ ਤੇ ਲੱਗਾ ਉਸੇ ਪੋਸਟ ਤੇ ਰਿਟਾਇਰ ਹੋ ਰਿਹਾ ਹੈ।
ਜੀ ਜੀ ਹਾਂ, ਇਹ ਤਾਂ
ਕੀ ਇਹ ਇੱਕ ਮਨੁੱਖੀ ਜਿਹੜਾ ਹੈਗਾ ਗਾ ਹੱਕ ਨਹੀਂ ਹੈ ਕਿ ਇੱਕ ਬੰਦੇ ਨੂੰ ਘੱਟੋ ਘੱਟ ਇੱਕ ਪ੍ਰਮੋਸ਼ਨ ਤਾਂ ਦੇ ਕੇ ਰਿਟਾਇਰ ਕੀਤਾ ਜਾਏ?
ਰਿਟਾਇਰ ਕੀਤਾ ਜਾਵੇ, ਬਿਲਕੁਲ ਠੀਕ ਹੈ ਜੀ।
ਸੋ ਸਾਡੀ ਇੱਕ ਇਹ ਬਹੁਤ ਹੀ ਪੈਂਡਿੰਗ ਮੰਗ ਹੈ ਔਰ ਇਹ ਬੜੀ ਜਾਇਜ਼ ਮੰਗ ਹੈ। ਇਸ ਦੇ ਵਿੱਚ ਕੋਈ ਅਸੀਂ ਕੋਈ ਸਰਕਾਰ ਨਾਲ ਧੱਕੇ ਦੀ ਗੱਲ ਨਹੀਂ ਕਰ ਰਹੇ ਹਾਂ, ਕੋਈ ਕੁਛ ਨਹੀਂ, ਕਿ ਸਾਨੂੰ ਜਿਹੜਾ ਹੈ ਸਾਡਾ ਪ੍ਰਮੋਸ਼ਨ ਕੋਟਾ ਵਧਾ ਦਿੱਤਾ ਜਾਏ ਤੇ ਪਲੱਸ ਜੋ ਵੀ ਬਾਕੀ ਦੀਆਂ ਹੁਣ ਕੁਝ ਹੋਰ ਵੀ ਸਾਡੀਆਂ ਮੰਗਾਂ ਹੈਗੀਆਂ ਗੀਆਂ, ਉਹ ਤੁਹਾਨੂੰ ਵਿਸਤਾਰ ਨਾਲ ਅਗਲੇ ਸਾਡੇ ਦੱਸ ਦੇਣਗੇ ਆਗੂ।
ਜੀ ਠੀਕ ਹੈ ਜੀ।
ਤੇ ਮੇਜਰ ਤਾਂ ਸਾਡਾ ਇਹੀ ਹੈਗਾ ਜੀ ਕਿ ਸਾਡਾ ਪ੍ਰਮੋਸ਼ਨ ਕੋਟਾ ਵਧਾਇਆ ਜਾਏ ਤਾਂ ਜੋ ਸਾਡੇ ਆਉਣ ਵਾਲੇ ਜਿਹੜੇ ਅੱਗੇ ਸਾਥੀ ਹੈਗੇ ਆ ਉਹਨਾਂ ਦੇ ਵੀ ਰਾਹ ਖੁੱਲਿਆ ਰਹੇ।
ਜੀ, ਰਾਹ ਖੁੱਲ੍ਹਾ ਰਹੇ, ਬਿਲਕੁਲ ਜੀ।
ਹਾਂਜੀ।
ਠੀਕ ਹੈ ਜੀ, ਧੰਨਵਾਦ ਬਹੁਤ ਤੁਹਾਡਾ ਜੀ।
ਸਾਡੇ ਨਾਲ ਅੱਗੇ ਨੇ ਜਨਰਲ ਸੈਕਟਰੀ ਰਹੀਸ ਆਜ਼ਮ ਜੀ। ਆਜ਼ਮ ਸਾਹਿਬ, ਧਰਨੇ ਤੇ ਬੈਠੇ ਹੋ ਤਿੰਨ ਦਿਨਾਂ ਦਾ, ਦੋ ਮੰਗਾਂ ਆਪਾਂ ਸੁਣ ਲਈਆਂ ਜਿਹੜੀਆਂ ਬਿਲਕੁਲ ਜਾਇਜ਼ ਨੇ। ਤੀਜੀ ਮੰਗ ਤੁਸੀਂ ਦੱਸੀ ਆ ਜੀ ਪੈਟਰੋਲ ਦੇ ਭੱਤੇ ਦੇ, ਜਿਹੜਾ ਤੇਲ ਭੱਤਾ ਤੁਹਾਨੂੰ ਮਿਲਦਾ ਸੀ ਉਹ ਕਦੋਂ ਬੰਦ ਹੋਇਆ ਤੇ ਕਿਹਦੇ ਹੁਕਮਾਂ ਤੇ ਬੰਦ ਹੋਇਆ ਤੇ ਕਿਉਂ ਨਹੀਂ ਲਾਗੂ ਕਰ ਰਹੇ, ਉਹਦੇ ਬਾਰੇ ਜੋ ਜਾਣਕਾਰੀ ਹੈ ਮਾੜੀ ਸਾਂਝੀ ਕਰੋ ਸਾਡੇ ਨਾਲ।
ਦੇਖੋ ਜੀ, ਮੈਂ ਆਪ ਜੀ ਨੂੰ ਪਹਿਲਾਂ ਪੈਟਰੋਲ ਅਲਾਉਂਸ ਦੀ ਇੱਕ ਹਿਸਟਰੀ ਬਾਰੇ ਤੁਹਾਨੂੰ ਦੱਸਣਾ ਚਾਹੂੰਗਾ, ਕਿਉਂ ਹੈ ਪੈਟਰੋਲ ਅਲਾਉਂਸ। ਦੇਖੋ, ਕਿਸੇ ਵੀ ਸੂਬੇ ਦੇ ਵਿਕਸਿਤ ਹੋਣ ਲਈ ਸਭ ਤੋਂ ਪਹਿਲਾਂ ਜ਼ਰੂਰੀ ਚੀਜ਼ ਹੁੰਦਾ ਕਿ ਉਹਦਾ ਇਨਫਰਾਸਟ੍ਰਕਚਰ ਮਜ਼ਬੂਤ ਹੋਵੇ, ਤੇ ਇਨਫਰਾਸਟ੍ਰਕਚਰ ਮਜ਼ਬੂਤ ਕਰਨ ਲਈ ਸਭ ਤੋਂ ਜ਼ਿਆਦਾ ਕਹਿ ਲਓ ਇਨਫਰਾਸਟ੍ਰਕਚਰ ਬਣਾਉਣ ਲਈ ਬੈਕਬੋਨ ਜਿਹੜੀ ਸਰਕਾਰ ਦੀ ਮੰਨੀ ਜਾਂਦੀ ਹੈ, ਉਹ ਜੂਨੀਅਰ engineer ਜੇਈ ਪੋਸਟ ਮੰਨੀ ਜਾਂਦੀ ਹੈ।
ਜੀ ਬਿਲਕੁਲ। ਜੀ ਬਿਲਕੁਲ।
ਹਰ ਇੱਕ ਮਹਿਕਮੇ 'ਚ ਜੇਈ ਪੋਸਟ ਜਿਹੜਾ ਕਿ ਫੀਲਡ ਵਿੱਚ ਐਸਟੀਮੇਟ ਪ੍ਰਿਪੇਅਰ ਕਰਦੇ, ਫੀਲਡ ਡਾਟਾ ਲਿਆਉਂਦੇ ਆ ਤੇ ਉਸ ਚੀਜ਼ ਨੂੰ ਇਨਫਰਾਸਟ੍ਰਕਚਰ ਨੂੰ ਮਜ਼ਬੂਤ ਕਰਨ ਵਿੱਚ ਸਹਿਯੋਗ ਦਿੰਦੇ ਨੇ।
ਬਿਲਕੁਲ ਜੀ।
ਹੁਣ ਤੁਹਾਨੂੰ ਪਤਾ ਹੈ ਕਿ ਜਿਵੇਂ ਕਿ ਫੀਲਡ ਵਿੱਚ ਵਿਚਰਨਾ ਹੋਵੇ ਤਾਂ ਹਰ ਦਿਨ ਸਾਨੂੰ ਫੀਲਡ ਵਿੱਚ ਵਿਚਰਨ ਲਈ ਸਾਡਾ ਕੋਲੋਂ ਸਾਡੇ ਪੈਟਰੋਲ ਜਾਂ ਕੋਈ ਵੀ ਵਹੀਕਲ ਲਈਏ, ਕਿਉਂਕਿ ਅੱਜ ਦੀ ਡੇਟ 'ਚ ਆਪਾਂ ਫੋਰ ਵੀਲਰ ਵਹੀਕਲ ਦੀ ਵੀ ਅਗਰ ਗੱਲ ਕਰੀਏ, ਕਿਉਂ ਜ਼ਰੂਰੀ ਹੈ? ਕਿਉਂਕਿ ਸਾਡੇ ਸਾਡੇ ਨਾਲ ਸਾਨੂੰ ਕੈਰੀ ਕਰਨ ਲਈ, ਫੀਲਡ ਵਿੱਚ ਕੈਰੀ ਕਰਨ ਲਈ ਇੰਨੇ ਕੁ ਡਾਕੂਮੈਂਟ ਸਾਨੂੰ ਹੁੰਦੇ ਆ, ਕਈ ਬਿਡ ਡਾਕੂਮੈਂਟਸ ਹੁੰਦੇ ਆ, ਕਈ ਡੀਐਨਆਈਟੀਸ ਹੁੰਦੇ ਆ, ਕਈ ਬੀਓਕਿਊਜ਼ ਹੁੰਦੇ ਆ, ਜਿਸ ਨੂੰ ਆਪਾਂ ਕੈਰੀ ਕਰਨ ਲਈ ਸਾਨੂੰ ਇੱਕ ਤਾਂ ਪਹਿਲੀ ਗੱਲ ਵਹੀਕਲ ਦੀ ਲੋੜ ਪੈਂਦੀ ਹੈ।
ਜੀ ਜੀ ਜੀ
ਉਸ ਵਿੱਚ ਸਾਨੂੰ ਰੋਜ਼ ਅਗਰ ਫੀਲਡ ਵਿੱਚ ਵਿਚਰਨਾ ਹੋਵੇ ਤਾਂ ਸਾਨੂੰ ਪੈਟਰੋਲ ਦੀ ਲੋੜ ਪੈਂਦੀ ਹੈ। ਤੇ ਇਹ ਸਾਡੀ ਡਿਮਾਂਡ, ਜਿਹੜਾ ਪੈਟਰੋਲ ਅਲਾਉਂਸ ਸੀਗਾ ਜੋ ਕਿ ਸਾਨੂੰ ਪਹਿਲਾਂ ਵੀ ਮਿਲਦਾ ਰਿਹਾ, ਤੀਹ ਲੀਟਰ ਪੈਟਰੋਲ ਮਿਲਦਾ ਰਿਹਾ, ਇਸ ਦਾ ਇੱਕ ਪੁਰਾਣਾ ਇਤਿਹਾਸ ਹੈ। ਜੇ ਅਗਰ ਮੈਂ ਇਤਿਹਾਸ ਦੀ ਗੱਲ ਕਰਾਂ, ਉੱਨੀ ਸੌ ਅੱਸੀ ਅੱਸੀ ਪਚਾਸੀ ਦੇ ਦਸ਼ਕਾਂ ਤੋਂ ਜਿਹੜੇ ਕਿ ਲਗਾਤਾਰ ਦਸ਼ਕ ਬਾਏ ਦਸ਼ਕ ਸਾਨੂੰ ਪੇ ਕਮਿਸ਼ਨ ਲੱਗਦੇ ਰਹੇ, ਉਹਦੇ ਵਿੱਚ ਹਰ ਇੱਕ ਪੇ ਕਮਿਸ਼ਨ 'ਚ ਇਸ ਨੇ ਇਸ ਚੀਜ਼ ਤੇ ਪੈਟਰੋਲ ਅਲਾਉਂਸ ਤੇ ਸਾਨੂੰ ਹਰ ਹਰ ਦਸ਼ਕ ਤੇ ਸਾਨੂੰ ਗਰੋਥ ਮਿਲਦੀ ਰਹੀ, ਤਿੰਨ ਸੌ ਵੀਹ, ਛੇ ਸੌ ਚਾਲੀ, ਸਾਨੂੰ ਇਸ ਤਰ੍ਹਾਂ ਗਰੋਥ ਮਿਲਦੀ ਰਹੀ।
ਜੀ ਬਿਲਕੁਲ। ਜੀ ਜੀ
ਸਾਲ ਦੋ ਹਜ਼ਾਰ ਗਿਆਰਾਂ ਸਾਡੀ ਇਸ ਮੰਗ ਨੂੰ ਦੇਖਦੇ ਹੋਏ ਸਾਡੇ ਖਰਚਾ ਜੇਬੋਂ ਜ਼ਿਆਦਾ ਹੋ ਜਾਂਦਾ ਸੀ ਤੇ ਸਾਨੂੰ ਅਲਾਉਂਸ ਦੇ ਤੌਰ ਤੇ ਮਿਲਦੇ ਘੱਟ ਸੀ।
ਘੱਟ ਸੀ।
ਇਸ ਦੇ ਤਹਿਤ ਆਪਾਂ ਇੱਕ ਸੰਘਰਸ਼ ਕੀਤਾ ਸੀ ਦੋ ਹਜ਼ਾਰ ਗਿਆਰਾਂ ਤੇ। ਦੋ ਹਜ਼ਾਰ ਗਿਆਰਾਂ ਤੇ ਸਾਡਾ ਸੰਘਰਸ਼ ਦੀ ਮੰਗ ਇਹ ਸੀ ਕਿ ਇਸ ਨੂੰ ਇੱਕ ਪੈਟਰੋਲ ਦੇ ਰੂਪ ਤੇ ਮਤਲਬ ਸਾਨੂੰ ਜਨਰਲਾਈਜ਼ ਕਰਕੇ ਇਸ ਦੇ ਰੇਟ ਸਾਨੂੰ ਦਿੱਤੇ ਜਾਣ। ਤੇ ਉਸ ਟਾਈਮ ਦੀ ਸਰਕਾਰ, ਬਾਦਲ ਸਰਕਾਰ ਸਾਹਿਬ ਨੇ ਉਸ ਟਾਈਮ ਇੱਕ ਬਾਰਾਂ ਦੋ ਹਜ਼ਾਰ ਗਿਆਰਾਂ ਨੋਟੀਫਿਕੇਸ਼ਨ ਦੇ ਅੰਦਰ ਇਹ ਚੀਜ਼ ਲਿਆਂਦੀ ਕਿ ਤੀਹ ਲੀਟਰ ਪੈਟਰੋਲ, ਯਾਨੀ ਕਿ ਡੇਲੀ ਦਾ ਇੱਕ ਲੀਟਰ ਪੈਟਰੋਲ ਸਾਨੂੰ ਤੀਹ ਲੀਟਰ ਪੈਟਰੋਲ ਚੰਡੀਗੜ੍ਹ ਦੇ ਰੇਟ ਦੇ ਮੁਤਾਬਕ ਸਾਨੂੰ ਪਾਸ ਕੀਤਾ ਗਿਆ, ਜਿਸ ਮੁਤਾਬਕ ਸਾਨੂੰ ਤੀਹ ਲੀਟਰ ਪੈਟਰੋਲ ਅਲਾਉਂਸ ਮਿਲਦਾ ਸੀ।
ਜੀ, ਇੱਕ ਲੀਟਰ ਹੋ ਗਿਆ।
ਇਹ ਪੁਰਾਣਾ ਇਤਿਹਾਸ ਚਾਲੀ ਪੰਤਾਲੀ ਸਾਲ ਦੀ ਸਾਡੀ ਜਿਹੜਾ ਵੀ ਸਾਡੀ ਰਹਿੰਦੀ ਸੀ ਸਰਵਿਸ, ਉਸ ਦੌਰਾਨ ਇਹ ਅਲਾਉਂਸ ਸਾਨੂੰ ਮਿਲਦੇ ਰਹੇ।
ਠੀਕ ਹੈ ਜੀ।
ਇਸ ਚੀਜ਼ ਨੂੰ ਸਰਕਾਰ ਨੇ ਦੋ ਹਜ਼ਾਰ ਜਦੋਂ ਇਹ ਨਵਾਂ ਪੇ ਕਮਿਸ਼ਨ ਆਇਆ, ਸਿਕਸਥ ਪੇ ਕਮਿਸ਼ਨ, ਜਿਸ ਦੇ ਕਿ ਗੱਫੇ ਸਰਕਾਰ ਵੱਲੋਂ ਐਡਵਰਟਾਈਜ਼ ਐਡਵਰਟਾਈਜ਼ਮੈਂਟਾਂ ਲਾ ਕੇ ਸਰਕਾਰ ਨੂੰ ਦੱਸਿਆ ਗਿਆ ਕਿ ਮੁਲਾਜ਼ਮਾਂ ਦੀ ਤਨਖਾਹਾਂ ਇੰਨੀ ਗੁਣਾ ਵਧਾਤੀ, ਇੰਨੇ ਗੁਣਾ ਇਹਨਾਂ ਨੂੰ ਸਕੇਲ ਲਾਤੇ।
ਚੱਲਦਾ ਰਿਹਾ, ਹਾਂਜੀ। ਠੀਕ ਹੈ ਜੀ। ਜੀ ਜੀ
ਇਸ ਦਾ ਵੀ ਸਰਕਾਰ ਵੱਲੋਂ ਮਿਸਗਾਈਡ ਕਰਨ ਲਈ, ਲੋਕਾਂ ਨੂੰ ਮਿਸਗਾਈਡ ਕਰਨ ਲਈ, ਕਿਉਂਕਿ ਸਾਨੂੰ ਇਹ ਚੀਜ਼ ਤੁਹਾਨੂੰ ਦੱਸਣੀ ਇਸ ਲਈ ਜ਼ਰੂਰੀ ਹੈ ਕਿਉਂਕਿ ਨਵੀਂ ਪੀੜ੍ਹੀ ਜਿਹੜੀ ਹੈ, ਜਿਹੜੇ ਬੱਚੇ ਸਕੂਲਾਂ ਕਾਲਜਾਂ 'ਚ ਪੜ੍ਹਦੇ ਨੇ, ਜਿਹੜੇ ਜੇਈ ਬਣਨ ਦਾ ਸੁਪਨਾ ਮਨਾਂ 'ਚ ਰੱਖਦੇ ਨੇ ਜਾਂ ਐਸਡੀਓ ਬਣਨ ਦਾ ਸੁਪਨਾ ਮਨਾਂ 'ਚ ਰੱਖਦੇ ਆ, ਉਹਨਾਂ ਨੂੰ ਇਹ ਗੱਲ ਬਿਲਕੁਲ ਦੱਸਣੀ ਜ਼ਰੂਰੀ ਹੈ ਕਿ ਉਹ ਇਹ ਗੱਲ ਬਿਲਕੁਲ ਜਾਣ ਜਾਣ ਕਿ ਤੁਹਾਡੇ ਫੀਲਡ ਵਿੱਚ ਜਦੋਂ ਤੁਸੀਂ ਵਿਚਰੋਗੇ ਤੁਹਾਨੂੰ ਸੈਲਰੀ ਵਿੱਚੋਂ, ਆਪਣੀ ਸੈਲਰੀ ਵਿੱਚੋਂ ਜਿਹੜੇ ਕਿ ਤੁਸੀਂ ਆਪਣੇ ਆਪਣੀ ਪ੍ਰੋਗਰੈਸ ਲਈ, ਆਪਣੀ ਫੈਮਿਲੀ ਲਈ ਤੁਸੀਂ ਰੱਖੇ ਆ, ਉਸ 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 ਤੇ ਕੱਟ ਲਾ ਕੇ ਤੁਹਾਨੂੰ ਅੱਗੇ ਵਿਚਰਨਾ ਪਏਗਾ।
ਜੀ ਬਿਲਕੁਲ। ਜੀ ਬਿਲਕੁਲ।
ਸਰਕਾਰ ਨੇ ਕੀ ਕੀਤਾ? ਸਰਕਾਰ ਨੇ ਜਦੋਂ ਪੇ ਕਮਿਸ਼ਨ ਲਿਆਂਦਾ, ਪੇ ਕਮਿਸ਼ਨ ਵਿੱਚ ਇੱਕ ਤਾਂ ਸਾਡਾ ਦੋ ਹਜ਼ਾਰ ਸੋਲਾਂ ਤੋਂ ਡੀਏ ਕਾਫੀ ਪੈਂਡਿੰਗ ਚੱਲ ਰਿਹਾ ਸੀ।
ਜੀ। ਅੱਛਾ ਜੀ।
ਸਰਕਾਰ ਨੇ ਉਹ ਡੀਏ ਟਾਈਮ ਟੂ ਟਾਈਮ ਦੇਣ ਦੀ ਜਗ੍ਹਾ ਉਸ ਨੂੰ ਇੱਕ ਜਗ੍ਹਾ ਕਲੱਬ ਕਰਕੇ, ਮਰਜ ਕਰਕੇ ਉਸੇ ਨੂੰ ਪੇ ਕਮਿਸ਼ਨ ਦੇ ਰੂਪ ਤੇ ਸਾਨੂੰ ਸੈਲਰੀਆਂ ਇਨਕਰੀਜ਼ ਦਿਖਾਤੀਆਂ ਲੋਕਾਂ ਨੂੰ। ਕਿਉਂ? ਅਗਰ ਆਪਾਂ ਅਗਰ ਪੁਰਾਣੇ ਪੇ ਕਮਿਸ਼ਨ ਤੇ ਹੀ ਅਗਰ ਸਾਨੂੰ ਡੀਏ ਟਾਈਮ ਟੂ ਟਾਈਮ ਮਿਲਦੇ ਰਹਿੰਦੇ ਤੇ ਸਾਡੀ ਸੈਲਰੀ ਜੋ ਨਵਾਂ ਪੇ ਕਮਿਸ਼ਨ ਲੱਗਾ ਉਸ ਤੋਂ ਵੀ ਵੱਧ ਹੁੰਦੀ, ਕਈ ਗੁਣਾ ਵੱਧ ਹੁੰਦੀ।
ਹਾਂਜੀ। ਵੱਧ ਹੁੰਦੀ, ਬਿਲਕੁਲ ਜੀ।
ਬਟ ਸਰਕਾਰ ਨੇ ਕੀ ਕੀਤਾ? ਸਰਕਾਰ ਨੇ ਇੱਕ ਛਲਾਵਾ, ਜਿਹਨੂੰ ਕਹਿੰਦੇ ਆਪਾਂ ਛਲਾਵਾ ਦਿਖਾ ਕੇ, ਲੋਕਾਂ ਨੂੰ ਸੁਪਨਿਆਂ ਦਾ ਪੰਜਾਬ ਦਿਖਾ ਕੇ ਇਹ ਚੀਜ਼ ਨੂੰ ਉਹਨਾਂ ਨੇ ਸਾਨੂੰ ਪੈਟਰੋਲ ਅਲਾਉਂਸ ਸਾਡੇ ਖਤਮ ਕੀਤਾ। ਸਾਡੀ ਮੰਗ ਪੁਰਾਣੀ, ਆਪਾਂ ਨਵੀਂ ਮੰਗ ਤਾਂ ਕੀ ਕਰੀਏ, ਸਾਡੀ ਪੁਰਾਣੀ ਹੀ ਦਿੱਤੀ ਚੀਜ਼ ਨੂੰ ਉਹਨਾਂ ਨੇ ਰੋਕ ਲਾਤੀ, ਸਾਡੇ ਕੋਲ ਖੋਹ ਲਈ।
ਜੀ, ਪੁਰਾਣੀ ਦਿੱਤੀ ਹੋਈ ਚੀਜ਼ ਉਹ ਤੁਹਾਡੇ ਤੋਂ ਖੋਹ ਲਈ। ਤੇ ਦੂਜੀ ਗੱਲ ਕਰੀਏ ਕਿ ਜਿੱਦਾਂ ਤੁਸੀਂ ਕਹਿੰਦੇ ਆ ਕਿ ਤੁਹਾਡਾ ਪੈਂਡਿੰਗ ਜਿਹੜਾ ਚੱਲ ਰਿਹਾ ਸੀ, ਉਹਨੂੰ ਤਾਂ ਉਹਨੂੰ ਹੀ ਦੇ ਕੇ ਦਿਖਾਤਾ ਕਿ ਅਸੀਂ ਇਨਕਰੀਜ਼ ਕਰਤੀਆਂ।
ਜੀ। ਨਹੀਂ, ਸਾਡਾ ਪੈਟਰੋਲ ਅਲਾਉਂਸ ਜੋ ਹੈ ਉਹ ਪੈਂਡਿੰਗ ਨੂੰ ਹੀ ਉਹਨਾਂ ਨੇ ਖਤਮ ਕਰਤਾ।
ਹਾਂਜੀ ਹਾਂਜੀ।
ਜੋ ਸਾਨੂੰ ਤੀਹ ਲੀਟਰ ਮਿਲ ਰਿਹਾ ਸੀ ਉਸ ਨੂੰ ਹੀ ਖਤਮ ਕਰਤਾ।
ਓਕੇ, ਠੀਕ ਹੈ ਜੀ। ਉਹਨੂੰ ਖਤਮ ਕਰ।
ਅਸੀਂ ਜਿੱਤ ਕੀ ਡਿਮਾਂਡ ਪੇ ਕਮਿਸ਼ਨ ਆਉਣ ਤੋਂ ਪਹਿਲਾਂ ਅਸੀਂ ਡਿਮਾਂਡ ਕੀਤੀ ਸੀ ਕਿ ਅੱਜ ਕੱਲ ਦੇ ਮਹਿੰਗਾਈ ਦੇ ਹਾਲਾਤਾਂ ਨੂੰ ਦੇਖਦੇ ਹੋਏ ਤੀਹ ਲੀਟਰ ਨੂੰ ਅੱਸੀ ਲੀਟਰ ਕੀਤਾ ਜਾਵੇ।
ਮਹਿੰਗਾਈ ਦਾ ਵਧਾਇਆ ਜਾਵੇ। ਠੀਕ ਹੈ ਜੀ।
ਅੱਸੀ ਲੀਟਰ ਪੈਟਰੋਲ ਜੇਈ ਲਈ ਤੇ ਐਸਡੀਓ ਲਈ ਇੱਕ ਸੌ ਸੱਠ ਲੀਟਰ ਪੈਟਰੋਲ, ਪਰ ਤੀਹ ਅੱਸੀ ਲੀਟਰ ਤਾਂ ਕੀ ਦੇਣਾ, ਸਰਕਾਰ ਨੇ ਤੀਹ ਲੀਟਰ ਵੀ ਬੰਦ ਕਰਤਾ।
ਠੀਕ ਹੈ ਜੀ। ਉਹ ਤੀਹ ਲੀਟਰ ਹੀ ਖੋਲਿਆ, ਬਿਲਕੁਲ ਠੀਕ ਹੈ ਜੀ।
ਤੇ ਇਸ ਚੀਜ਼ ਦਾ ਇਸ ਚੀਜ਼ ਦਾ ਸਾਡੇ ਸਾਰੇ ਮੁਲਾਜ਼ਮਾਂ, ਕਿਉਂਕਿ ਜੇਈ ਇੱਕ ਜੇਈ ਇੱਕ ਐਸੀ ਕੌਮ ਹੈ ਜਿਹੜੀ ਕਿ ਇਨਫਰਾਸਟ੍ਰਕਚਰ ਦੀ ਰੀੜ੍ਹ ਦੀ ਹੱਡੀ ਹੈ।
ਜੀ ਬਿਲਕੁਲ।
ਜੇ ਆਪਾਂ ਤੀਹ ਲੀਟਰ ਪੈਟਰੋਲ ਦਾ ਤੀਹ ਲੀਟਰ ਪੈਟਰੋਲ ਤਾਂ ਕੀ ਹੈ, ਅੱਸੀ ਲੀਟਰ ਪੈਟਰੋਲ, ਇਸ ਚੀਜ਼ ਨਾਲ ਕਾਫੀ ਇੱਕ ਜੇਈ ਨੂੰ ਸਪੋਰਟ ਮਿਲਦਾ ਹੈ ਤੇ ਸਰਕਾਰ ਦੇ ਇਨਫਰਾਸਟ੍ਰਕਚਰ ਦੇ ਕੰਮਾਂ ਨੂੰ ਵੀ ਬੂਸਟ ਮਿਲਦਾ ਹੈ।
ਸਪੋਰਟ ਮਿਲਦੀ ਹੈ ਜੀ, ਬਿਲਕੁਲ ਠੀਕ ਹੈ।
ਇਹ ਇਹ ਚੀਜ਼ ਤਾਂ ਸਾਡੀ ਪੈਟਰੋਲ ਦੀ ਇੱਕ ਮੰਗ ਸੀਗੀ ਜਿਹੜੀ ਕਿ ਪੁਰਾਣੀ ਹੀ ਸਾਡੀ ਸਾਨੂੰ ਜ਼ਰੂਰੀ ਸੀ। ਉਸ ਤੋਂ ਇਲਾਵਾ ਸਾਡੀ ਜਿਹੜੀ ਦੋ ਜਲੰਧਰ ਸਰਕਲ ਦੀ ਮੰਗਾਂ ਨੇ, ਇੱਕ ਸਾਡੇ ਸਾਡੇ ਕਿਸ਼ੋਰ ਕੁਮਾਰ ਜੀ ਹੈਂਡੀਕੈਪ ਸਾਡੇ ਜੇਈ ਨੇ, ਇਹਨਾਂ ਦੀ ਬਦਲੀ ਪਿਛਲੇ ਸਾਲ ਤੀਹ ਛੇ ਨੂੰ ਆਮ ਬਦਲੀਆਂ, ਜਿਹੜਾ ਸਰਕਾਰ ਹਰ ਸਾਲ ਆਮ ਬਦਲੀਆਂ ਕਰਦੀ ਹੈ, ਉਸ ਦੌਰਾਨ ਇਹਨਾਂ ਦੀ ਬਦਲੀ ਗਲਤੀ ਨਾਲ ਮੰਡਲ ਨੰਬਰ ਇੱਕ ਜਲੰਧਰ ਤੋਂ ਮੰਡਲ ਕਪੂਰਥਲਾ ਕਰ ਦਿੱਤੀ ਗਈ।
ਜੀ ਜੀ। ਜੀ। ਜੀ ਬਿਲਕੁਲ।
ਤੇ ਜਿਸ ਤਰ੍ਹਾਂ ਸਾਨੂੰ survey as per C S R civil services ਰੂਲਾਂ ਮੁਤਾਬਕ ਕਿਸੇ ਵੀ ਹੈਂਡੀਕੈਪ ਇਨਸਾਨ ਨੂੰ ਜੇ ਜਿਹੜਾ ਕਿ ਅੰਗਹੀਨ ਹੈ, ਉਸ ਨੂੰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਸ ਨੂੰ, ਕਿਉਂਕਿ ਇਹ ਇੱਕ ਸਮਾਜ ਦਾ ਐਸਾ ਤਬਕਾ ਜਿਸ ਨੂੰ ਜਿੰਨਾ ਆਪਾਂ ਸਪੋਰਟ ਕਰੀਏ ਉਹਨਾਂ ਸਾਡੀ ਉਹਨਾਂ ਸਮਾਜ ਦੀ ਬਿਹਤਰੀ ਤੇ ਦੇਸ਼ ਦੀ ਬਿਹਤਰੀ ਲਈ ਜ਼ਰੂਰੀ ਹੈ।
ਜੀ, ਘੱਟ। ਜੀ ਜੀ ਬਿਲਕੁਲ।
ਪਰ ਸਰਕਾਰ ਦੇਖੋ ਕਿੰਨੀ ਹੀ ਇਨਸੈਂਸਿਟਿਵ ਵੇ ਨਾਲ ਚੱਲ ਰਹੀ ਹੈ ਕਿ ਸਾਡੇ ਪੁਰਾਣੇ ਇੱਕ ਸਾਲ ਦੌਰਾਨ ਅਸੀਂ ਇਹਨਾਂ ਦੀ ਬਦਲੀ ਵਾਪਸ ਜਲੰਧਰ ਲਿਆਉਣ ਲਈ, ਜੋ ਕਿ ਇਹਨਾਂ ਦਾ ਬੇਸਿਕ ਰਾਈਟ ਹੈ, ਉਸ ਨੂੰ ਲਿਆਉਣ ਲਈ ਆਪਾਂ ਕਿੰਨੀਆਂ ਹੀ ਸਰਕਾਰਾਂ ਨੂੰ ਸੈਕਟਰੀ, ਐਚਓਡੀ, ਉੱਚ ਤੋਂ ਉੱਚ ਅਧਿਕਾਰੀਆਂ ਨੂੰ ਤੋਂ ਰਿਪਰੈਜ਼ੈਂਟ ਆਪਾਂ ਰਿਪਰੈਜ਼ੈਂਟੇਸ਼ਨ ਦਿੱਤੀ।
ਜੀ।
ਈਵਨ ਸਾਡੇ ਪੋਲੀਟੀਕਲ ਆਗੂ ਜਿਹੜੇ ਹੈ, ਐਮਐਲਏਸ, ਐਮਪੀਜ਼, ਈਵਨ ਸਾਡੇ ਜਿਹੜੇ ਮਾਨਯੋਗ ਮੰਤਰੀ ਸਾਹਿਬ ਹੈ, ਉਹਨਾਂ ਨੂੰ ਵੀ ਇਹਨਾਂ ਦੀ ਬਦਲੀ ਲਈ ਕਿੰਨੀ ਵਾਰ ਕਿਹਾ ਗਿਆ, ਬਟ ਉਹਨਾਂ ਵੱਲੋਂ ਇਹਨਾਂ ਦੀ ਬਦਲੀ ਲਈ ਕੋਈ ਵੀ ਇੱਕ ਕਦਮ ਨਹੀਂ ਚੁੱਕਿਆ ਗਿਆ, ਜੋ ਕਿ ਉਪਰਾਲਾ ਇੱਕ ਕਰਨਾ ਚਾਹੀਦਾ ਸੀ ਸਰਕਾਰ ਵੱਲੋਂ।
ਜੀ ਜੀ। ਚਾਹੀਦਾ ਜੀ, ਹਾਂ, ਪਹਿਲ ਦੇ ਤੌਰ ਤੇ ਕਰ।
ਉਹਨਾਂ ਵੱਲੋਂ ਇੱਕੋ ਹੀ ਗੱਲ ਕਹੀ ਗਈ ਕਿ ਆਮ ਬਦਲੀਆਂ ਦਾ ਟਾਈਮ ਖਤਮ ਹੋ ਚੁੱਕਾ ਹੈ ਤੇ cm ਸਾਹਿਬ ਤੋਂ ਇਲਾਵਾ ਇਸ ਚੀਜ਼ ਦੀ ਮਨਜ਼ੂਰੀ ਕੋਈ ਨਹੀਂ ਦੇ ਸਕਦਾ। ਤੇ ਆਪ ਜੀ ਨੂੰ ਤੇ ਇਹ ਚੀਜ਼ ਦੇਖ ਲਓ, ਇਸ ਚੀਜ਼ ਤੋਂ ਨਜ਼ਰ ਆਉਂਦਾ ਕਿ ਸਰਕਾਰ ਕਿੰਨੀ ਇਨਸੈਂਸਿਟਿਵ, ਕਿ ਸਮਾਜ ਦੇ ਐਸੇ ਤਬਕੇ
ਠੀਕ ਹੈ ਜੀ।
ਮੁਲਾਜ਼ਮਾਂ ਪ੍ਰਤੀ।
ਮੁਲਾਜ਼ਮਾਂ ਪ੍ਰਤੀ ਕਿੰਨੀ ਇਨਸੈਂਸਿਟਿਵ ਹੈ ਤੇ ਸਮਾਜ ਦੇ ਸਮਾਜ ਨੂੰ ਦੇ ਕਿਸੇ ਐਸੇ ਸ਼ੋਸ਼ਿਤ ਤਬਕੇ ਨੂੰ ਬੜਾਵਾ ਤੇ ਕੀ ਦੇਣਾ, ਸਰਕਾਰ ਵੱਲੋਂ ਉਲਟਾ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਬਿਲਕੁਲ ਠੀਕ ਹੈ ਜੀ।
ਤੇ ਉਸ ਤੋਂ ਇਲਾਵਾ ਸਾਡੇ ਇੱਕ ਹੋਰ ਜੇਈ ਸਾਹਿਬ ਨੇ, ਸੁਖਦੀਪ ਸਿੰਘ ਕੈਨ ਜੀ, ਤੇ ਇਹਨਾਂ ਦਾ ਇਹ ਮਸਲਾ ਹੈ ਕਿ ਇਹਨਾਂ ਵੱਲੋਂ ਇਹਨਾਂ ਦਾ ਹਾਲੇ ਤੱਕ ਇਹ ਦੋ ਹਜ਼ਾਰ ਨੌਂ ਵਿੱਚ, ਦੋ ਹਜ਼ਾਰ ਅੱਠ ਵਿੱਚ ਇਸ ਮਹਿਕਮੇ ਵਿੱਚ ਬਤੌਰ ਜੂਨੀਅਰ engineer ਇਹਨਾਂ ਦੀ ਅਪਾਇੰਟਮੈਂਟ ਹੋਈ ਸੀ, ਬਟ ਇਹਨਾਂ ਦਾ ਜਦਕਿ ਪ੍ਰੋਬੇਸ਼ਨ ਪੀਰੀਅਡ, ਪ੍ਰੋਬੇਸ਼ਨ ਦਾ ਜਿਹੜਾ ਪਰਖ ਕਾਲ ਦਾ ਸਮਾਂ ਹੁੰਦਾ ਹੈ, ਉਸ ਟਾਈਮ ਦੋ ਸਾਲ ਸੀ, ਅੱਜ ਤਿੰਨ ਸਾਲ ਹੈ।
ਧੰਨਵਾਦ ਜੀ ਤੁਹਾਡਾ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ
ਉਹ ਹਾਲੇ ਤੱਕ ਇਹਨਾਂ ਦਾ ਪਰਖ ਕਾਲ ਹੀ ਨਹੀਂ ਕਲੀਅਰ ਕੀਤਾ ਕੀਤਾ ਗਿਆ। ਹੁਣ ਸਾਨੂੰ ਪਤਾ ਕਿ ਪਰਖ ਕਾਲ ਕਲੀਅਰ ਕੀਤੇ ਬਿਨਾ ਸਾਡੇ ਜਿਹੜੇ ਇਨਕਰੀਮੈਂਟਸ ਹੁੰਦੇ ਆ, ਸਾਡੇ ਜਿਹੜੇ ਏਸੀਪੀ ਡੀਸੀਪੀ ਸਕੀਮਾਂ ਹੁੰਦੀਆਂ, ਜਿਹੜੇ ਕਿ ਆਪਾਂ ਸਰਵਿਸ ਦੇ ਦੌਰਾਨ ਸਰਵਿਸ ਏਸੀਪੀ ਡੀਸੀਪੀ ਲੈਂਦੇ, ਐਨੂਅਲ ਕਰੀਅਰ ਪ੍ਰੋਗਰੈਸ਼ਨ ਤੇ ਡਾਇਨਾਮਿਕ ਕਰੀਅਰ ਪ੍ਰੋਗਰੈਸ਼ਨ ਲੈਂਦੇ, ਇਹਨਾਂ ਦੇ ਸਾਰੇ ਭੱਤੇ, ਸਾਰੇ ਉਸ ਚੀਜ਼ ਨੂੰ ਬੰਦ ਹਾਲੇ ਤੱਕ ਬਹਾਲ ਨਹੀਂ ਕੀਤਾ ਗਿਆ ਤੇ ਅਫਸਰਾਂ ਵੱਲੋਂ ਇਹਨਾਂ ਨੂੰ ਕੋਈ ਵੀ ਸਪੋਰਟ ਨਹੀਂ ਦਿੱਤੀ ਜਾ ਰਹੀ।
ਠੀਕ ਹੈ ਜੀ। ਠੀਕ ਹੈ ਜੀ।
ਸਪੋਰਟ ਤਾਂ ਕੀ ਦੇਣੀ, ਉਲਟਾ ਇਹਨਾਂ ਤੇ ਉਲਟਾ ਇਹਨਾਂ ਨੂੰ ਹਰਾਸ ਕੀਤਾ ਜਾ ਰਿਹਾ ਕਲਰਕਾਂ ਵੱਲੋਂ, ਜਿਹੜੀ ਕਿ ਸਾਡੀ ਜਾਇਜ਼ ਮੰਗ ਹੈ, ਬਿਲਕੁਲ ਇਹ ਪੂਰੀ ਹੋਣੀ ਚਾਹੀਦੀ ਹੈ।
ਉਹ ਜਿਹੜੇ ਭੱਤੇ ਬੰਦ ਕੀਤੇ, ਉਹਦਾ ਕਾਰਨ ਕੀ ਸੀ ਜੀ?
ਕਾਰਨ ਇਹ ਕਿ ਜੀ ਇਹਨਾਂ ਦਾ ਪਰਖ ਕਾਲ ਜੋ ਕਿ ਟਾਈਮਲੀ ਕਲੀਅਰ ਹੋਣਾ ਚਾਹੀਦਾ ਤਿੰਨ ਸਾਲ ਦੇ ਅੰਦਰ, ਉਹ ਹਾਂਜੀ ਟਾਈਮ ਪੀਰੀਅਡ ਹੁੰਦਾ ਇੱਕ ਮੁਲਾਜ਼ਮ ਦਾ ਸਟਾਰਟਿੰਗ ਦੇ ਬੇਸਿਕ, ਪਹਿਲੇ ਸਟਾਰਟਿੰਗ ਦੇ ਤਿੰਨ ਸਾਲ ਪਰਖ ਕਾਲ ਦਾ ਸਮਾਂ ਗਿਣਿਆ ਜਾਂਦਾ ਹੈ ਕਿ ਉਸ ਦੌਰਾਨ ਉਸ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਫਿਰ ਉਸ ਨੂੰ ਸਰਵਿਸ ਦੇ ਵਿੱਚ ਕੰਟੀਨਿਊ, ਮਤਲਬ ਪਰਮਾਨੈਂਟ ਪੋਸਟ ਦੀ ਉਪਲਬਧੀ ਦਿੱਤੀ ਜਾਂਦੀ ਹੈ।
ਤਿੰਨ ਸਾਲ ਜਿਹੜਾ ਟਾਈਮ ਪੀਰੀਅਡ ਹੁੰਦਾ ਆ ਉਹ। ਠੀਕ ਹੈ ਜੀ। ਗਿਣਿਆ ਜਾਂਦਾ, ਠੀਕ ਹੈ ਜੀ। ਕੰਟੀਨਿਊ ਕਰਨਾ, ਠੀਕ ਹੈ ਜੀ।
ਬਟ ਇਹਨਾਂ ਦਾ ਉਹ ਪਰਖ ਕਾਲ ਦਾ ਸਮਾਂ, ਇਹਨਾਂ ਨੂੰ ਸਰਵਿਸ ਕੀਤੇ ਪੰਦਰਾਂ ਸਾਲ ਹੋਣ ਲੱਗੇ ਨੇ, ਪਰ ਹਾਲੇ ਤੱਕ ਇਹਨਾਂ ਦਾ ਪਰਖ ਕਾਲ ਹੀ ਨਹੀਂ ਕਲੀਅਰ ਕੀਤਾ ਗਿਆ, ਜਿਸ ਨਾਲ ਇਹਨਾਂ ਦੇ ਸਾਰੇ ਜਿਹੜੇ ਭੱਤੇ ਆ ਉਹ ਰੁਕੇ ਹੋਏ ਨੇ, ਇਨਕਰੀਮੈਂਟਸ ਰੁਕੀ ਹੋਈ ਨੇ।
ਠੀਕ ਹੈ ਜੀ। ਵਧੀਆ।
ਤੇ ਇਸ ਦਾ ਵੀ ਦੇਖ ਲਓ ਕਿ ਸਰਕਾਰ ਵੱਲੋਂ ਕਿੰਨਾ ਕੀ ਜਾਂ ਉੱਚ ਅਧਿਕਾਰੀਆਂ ਵੱਲੋਂ ਕੀ ਰਵੱਈਆ ਹੈ, ਆਪ ਇਸ ਤੋਂ ਭਲੀ ਭਾਂਤੀ ਜਾਣ ਸਕਦੇ ਹੋ।
ਤੇ ਜਿਹੜਾ ਇਹ ਪਰਕਾਲ ਵਗੈਰਾ ਤੁਸੀਂ ਕਹਿੰਦੇ ਆ, ਆਪਾਂ ਉਹਨੂੰ ਕਲੀਅਰ ਕਰਨਾ ਹੁੰਦਾ, ਇਹ ਕਿਹਦੀ ਡਿਊਟੀ ਹੁੰਦੀ ਜੀ?
ਇਹ ਜੀ ਇਹ ਇਹ ਪਰਖ ਕਾਲ ਕਲੀਅਰ ਕਰਨ ਦੀ ਡਿਊਟੀ ਇਸ 'ਚ ਇੱਦਾਂ ਹੁੰਦਾ ਕਿ ਸਾਨੂੰ ਏਸੀਪੀ ਏਸੀਆਰਸ ਲਿਖਣੀ ਹੁੰਦੀ ਹੈ, ਅਪਰੇਜ਼ਲ ਕੌਨਫੀਡੈਂਸ਼ੀਅਲ ਰਿਪੋਰਟਸ ਲਿਖਣੀ ਹੁੰਦੀ ਹੈ, ਜਿਹੜੇ ਕਿ ਮੁਲਾਜ਼ਮ ਵੱਲੋਂ ਲਿਖੀ ਜਾਂਦੀ ਹੈ ਤੇ ਉੱਚ ਅਧਿਕਾਰੀ ਕੋਲ ਸਾਨੂੰ ਆਪਣੀ ਸੈਲਫ ਅਪਰੇਜ਼ਲ ਭਰਨੀ ਹੁੰਦੀ ਪਹਿਲਾਂ ਕਿ ਆਪਣੇ ਬਾਰੇ ਸਾਨੂੰ ਦੱਸਣਾ ਹੁੰਦਾ ਹੈ ਕਿ ਆਪਾਂ ਇਹ ਕੰਮ ਕੀਤੇ, ਇਹ ਤੁਹਾਡੇ ਮਹਿਕਮੇ ਦੀ ਬਿਹਤਰੀ ਲਈ ਇਹ ਕੰਮ ਕੀਤੇ।
ਠੀਕ ਹੈ ਜੀ। ਠੀਕ ਹੈ ਜੀ। ਹਾਂ, ਉਹ ਕਿਹੜੇ ਮੁਲਾਜ਼ਮ ਵੱਲੋਂ ਲਿਖੀ ਜਾਂਦੀ ਆ ਜਿੱਦਾਂ? ਠੀਕ ਹੈ ਜੀ। ਇਹ ਕੰਮ, ਠੀਕ ਹੈ ਜੀ।
ਉਸ ਚੀਜ਼ ਤੇ ਰਿਪੋਰਟਿੰਗ ਆਫੀਸਰ ਸਾਹਿਬਾਨ ਦੇ ਦਿੰਦੇ ਨੇ, ਉਪਮੰਡਲ engineer, ਕਾਰਜਕਾਰੀ engineer ਤੇ ਨਿਗਰਾਨ engineer.
ਠੀਕ ਹੈ ਜੀ।
ਇਹਨਾਂ ਦੀ ਰਿਪੋਰਟਿੰਗ ਮਾਰਕਸ ਮਾਰਕਸ ਜਿੱਦਾਂ ਕਹਿ ਲਓ ਸਾਡੀ ਰਿਪੋਰਟ ਕਾਰਡ ਬਣਦੀ ਹੈ, ਮਾਰਕਸ ਦਿੱਤੇ ਜਾਂਦੇ ਹਨ, ਉਸ ਅਕੋਰਡਿੰਗ ਸਾਡਾ ਪਰਖ ਕਾਲ ਦਾ ਸਮਾਂ ਕਲੀਅਰ ਕੀਤਾ ਜਾਂਦਾ ਹੈ।
ਠੀਕ ਹੈ ਜੀ, ਮੈਂ ਸਮਝ ਗਿਆ, ਹਾਂਜੀ। ਠੀਕ ਹੈ ਜੀ।
ਬਟ ਉਸ ਟਾਈਮ ਉਸ ਟਾਈਮ ਦੇ ਅਫਸਰ ਵੱਲੋਂ ਜਾਂ ਕਹਿ ਲਓ ਕਿ ਅਫਸਰ ਸਾਹਿਬਾਨਾਂ ਵੱਲੋਂ ਇਸ ਚੀਜ਼ ਵੱਲ ਨਹੀਂ ਧਿਆਨ ਦਿੱਤਾ ਗਿਆ ਤੇ ਇਸ ਚੀਜ਼ ਨੂੰ ਨਹੀਂ ਸਿਰੇ ਲਾਇਆ ਗਿਆ, ਜਿਸ ਕਾਰਨ ਉਹਨਾਂ ਦੀ ਹਾਲੇ ਤੱਕ ਪਰਖ ਕਾਲ ਕਲੀਅਰ ਨਹੀਂ ਕੀਤਾ ਗਿਆ ਹੈ।
ਤੇ ਬਾਈ ਜੀ, ਜਦੋਂ ਤੁਸੀਂ ਤੁਹਾਡਾ ਇਹ ਚੀਜ਼ ਤੁਹਾਡੇ ਨਾਲ ਹੋਈ ਆ, ਕੀ ਤੁਹਾਡੇ ਜਿਹੜੇ ਸਮੇਂ ਦੇ ਹੋਰ ਤੁਹਾਡੇ ਨਾਲ ਦੇ ਮੁਲਾਜ਼ਮ ਸੀ, ਉਹਦੇ ਨਾਲ ਵੀ ਹੋ ਕੇ ਤੁਹਾਡੇ ਸਿਰਫ ਤੁਹਾਡੇ ਇਕੱਲੇ ਨਾਲ ਹੋਈ ਹੈ ਜੀ?
ਮੇਰੇ ਨਾਲ ਜੁਆਇਨਿੰਗ।
ਜੀ ਇਨ ਇਹਨਾਂ ਨਾਲ ਹੀ ਇਹ ਚੀਜ਼ ਹੋਈ ਹੈ। ਇਹਨਾਂ ਤੋਂ ਬਾਅਦ ਜਿਹੜੇ ਲੱਗੇ ਜੇਈ ਸਾਹਿਬਾਨ ਹੈ, ਕਈ ਇਹਨਾਂ ਤੋਂ ਬਾਅਦ ਲੱਗ ਕੇ ਵੀ ਉਸ ਚੀਜ਼ ਦਾ ਫਾਇਦਾ ਲੈ ਕੇ ਈਵਨ ਪ੍ਰਮੋਸ਼ਨ ਵੀ ਲੈ ਚੁੱਕੇ ਹਨ ਤੇ ਇਹਨਾਂ ਇਹਨਾਂ ਦੀ ਪ੍ਰਮੋਸ਼ਨ ਜੋ ਕਿ ਉਹਨਾਂ ਤੋਂ ਪਹਿਲਾਂ ਬਣਦੀ ਸੀ, ਇਹਨਾਂ ਦੀ ਹਾਲੇ ਤੱਕ ਨਹੀਂ ਹੋਈ ਪ੍ਰਮੋਸ਼ਨ, ਉਸੇ ਕਾਰਨ ਕਾਰਨ।
ਠੀਕ ਹੈ। ਠੀਕ ਹੈ ਜੀ।
ਇਹਨੇ ਕਿਸ਼ੋਰ ਜੀ, ਜਿਹਨਾਂ ਬਾਰੇ ਹੁਣੀ ਹੁਣੀ ਗੱਲਬਾਤ ਹੋਈ ਆ, ਵੀਰਾਂ ਨੇ ਦੱਸਿਆ ਕਿ ਹੈਂਡੀਕੈਪ ਨੇ, ਤੇ ਇਹਨਾਂ ਨਾਲ ਗੱਲਬਾਤ ਕਰਦੇ ਆ ਕਿੰਨਾ ਚਿਰ ਹੋ ਗਿਆ ਪ੍ਰੋਬਲਮ ਹੋਈ ਨੂੰ ਤੇ ਕਿਉਂ ਇਹਨਾਂ ਦੀ ਬਦਲੀ ਨਹੀਂ ਕੀਤੀ ਜਾ ਰਹੀ। ਇਹ ਬਾਈ ਜੀ ਸਤਿ ਸ੍ਰੀ ਅਕਾਲ, ਬਹੁਤ ਬਹੁਤ ਤੁਹਾਨੂੰ ਪਹਿਲਾਂ ਤਾਂ ਆਹ ਚੀਜ਼ ਜਿਹੜੀ ਤੁਸੀਂ ਜਿਹੜਾ ਤੁਹਾਨੂੰ ਹੈਂਡੀਕੈਪ ਦੀ ਪ੍ਰੋਬਲਮ ਹੋਈ ਆ, ਫਿਰ ਵੀ ਤੁਸੀਂ ਡਿਊਟੀ ਕਰ ਰਹੇ ਹੋ, ਇਹ ਲਈ ਬਹੁਤ ਬਹੁਤ ਵਧਾਈਆਂ ਆ। ਇੰਨੀ ਚੜ੍ਹਦੀ ਕਲਾ ਦੇ ਵਿੱਚ ਡਿਊਟੀ ਕਰਨੀ, ਨਹੀਂ ਤਾਂ ਲੋਕੀ ਅੱਜ ਕੱਲ੍ਹ ਹਿੰਮਤ ਹਾਰ ਜਾਂਦੇ ਆ। ਬੜੀ ਹਿੰਮਤ ਦੇ ਨਾਲ, ਇਹ ਲਈ ਬਹੁਤ ਬਹੁਤ ਤੁਹਾਨੂੰ ਸਾਡੇ ਵੱਲੋਂ ਵਧਾਈ ਆ ਕਿ ਤੁਸੀਂ ਹਿੰਮਤ ਨਾਲ ਕਰ ਰਹੇ ਹੋ। ਤੇ ਸਾਰਾ ਮੈਨੂੰ ਜ਼ਰੂਰ ਚੰਗੀ ਤਰ੍ਹਾਂ ਦੱਸਿਓ ਕਿ ਇਹ ਕਦੋਂ ਪ੍ਰੋਬਲਮ ਹੋਈ ਤੇ ਤੁਹਾਡੀ ਡਿਊਟੀ ਕਿੱਥੇ ਸੀ, ਤੇ ਉਸ ਤੋਂ ਬਾਅਦ ਡਿਊਟੀ ਕਿਉਂ ਬਦਲੀ ਗਈ ਤੇ ਕਿਉਂ ਬਦਲੀ ਨਹੀਂ ਹੋ ਰਹੀ, ਇਹ ਚੀਜ਼ਾਂ ਦਾ ਜਰਾ ਵਿਸਥਾਰ ਨਾਲ ਦੱਸਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਮੇਰੀ ਬਦਲੀ ਪਹਿਲਾਂ ਡਿਊਟੀ ਇੱਥੇ ਸੀ ਜਲੰਧਰ ਦੇ ਵਿੱਚ।
ਠੀਕ ਹੈ ਜੀ।
ਉਹ ਮੇਰੀ ਕੋਈ ਪ੍ਰੋਬਲਮ ਨਹੀਂ ਸੀ, ਬਾਕੀ ਮੈਂ ਸਾਥੀਆਂ ਨੂੰ ਪੁੱਛਿਆ ਵੀ ਸੀ, ਪਟਿਆਲੇ ਮੋਹਾਲੀ ਸਾਰਿਆਂ ਨਾਲ ਗੱਲ ਕੀਤੀ, ਕਹਿੰਦੇ ਤੁਹਾਡੀ ਬਦਲੀ ਨਹੀਂ ਹੋਣੀ ਕਿਉਂਕਿ ਤੁਸੀਂ ਹੈਂਡੀਕੈਪ ਆ।
ਠੀਕ ਹੈ ਜੀ।
ਲੇਕਿਨ ਇਹ ਤੀਹ ਛੇ ਨੂੰ ਬਦਲੀਆਂ ਕੀਤੀਆਂ ਗਈਆਂ ਸਾਰੇ ਪੰਜਾਬ 'ਚ, ਉਹਦੇ ਵਿੱਚ ਮੇਰੀ ਲਿਸਟ ਵਿੱਚ ਮੇਰਾ ਨਾਮ ਆਇਆ
ਤੀਹ ਛੇ ਦੋ ਹਜ਼ਾਰ ਤੇਈ ਦੇ ਵਿੱਚ, ਠੀਕ ਹੈ ਜੀ।
ਤੇਈ। ਫਿਰ ਇਸ ਉਸ ਤੋਂ ਬਾਅਦ ਅਸੀਂ ਚਾਰ ਚਾਰ ਸੱਤ ਨੂੰ ਚਾਰ ਸੱਤ ਤੇਈ ਨੂੰ ਸਾਰੇ ਪ੍ਰਧਾਨ ਸਾਹਿਬ, union member H O D office ਗਏ ਆ, ਉੱਥੇ ਲੈਟਰ ਦੇ ਕੇ ਆਏ ਆ ਆਪਣੀ। ਉਹਨਾਂ ਨੇ ਕਿਹਾ ਵੀ ਤੁਹਾਡੀ ਐਚ ਓ ਡੀ ਸਾਹਿਬ ਨੇ ਕਿਹਾ ਤੁਹਾਡੀ ਬਦਲੀ ਗਲਤ ਹੋ ਗਈ ਆ, ਅਸੀਂ ਦੁਬਾਰਾ ਸਹੀ ਕਰ ਦਾਂਗੇ, ਥੋੜ੍ਹੇ ਦਿਨਾਂ ਬਾਅਦ ਤੁਹਾਨੂੰ ਆਰਡਰ ਮਿਲ ਜਾਣਗੇ।
ਠੀਕ ਹੈ ਜੀ।
ਲੇਕਿਨ ਫਿਰ ਡੇਢ ਮਹੀਨੇ ਬਾਅਦ ਸਾਨੂੰ ਇਹ ਜਵਾਬ ਮਿਲਿਆ ਵੀ cm ਸਾਹਿਬ ਨਹੀਂ ਮੰਨਦੇ ਪਏ।
ਅੱਛਾ ਜੀ।
ਫਿਰ ਇਹ ਵੀ ਨਾਲ ਕਿਹਾ ਗਿਆ ਵੀ ਤੁਹਾਡੀ ਜਗ੍ਹਾ ਜੇ ਤੁਹਾਡੀ ਕਪੂਰਥਲੇ ਤੋਂ ਬਦਲੀ ਜਲੰਧਰ ਕਰ ਦਿੱਤੀ ਜਾਂਦੀ ਆ ਤਾਂ ਉੱਥੇ ਬੰਦਾ ਕੌਣ ਜੁਆਇਨ ਕਰੇਗਾ?
ਜੀ ਜੀ।
ਫਿਰ ਯੂਨੀਅਨ ਨੇ ਉੱਥੋਂ ਇੱਕ ਭਾਈ ਸਾਹਿਬ ਸਾਡੇ, ਉਹਨਾਂ ਦਾ ਨਾਮ ਰਿਕਮੈਂਡ ਕਰਕੇ ਭੇਜਿਆ ਵੀ ਆਹ ਬੰਦੇ ਜੇ ਸਾਹਿਬ ਹੈਗੇ ਆ, ਇਹ ਉੱਥੇ ਡਿਊਟੀ ਕਰਨ ਨੂੰ ਤਿਆਰ ਆ।
ਅੱਛਾ ਜੀ। ਠੀਕ ਹੈ ਜੀ।
ਉਹਨਾਂ ਦਾ ਕੀ ਨਾਮ ਸੀਗਾ? ਹਾਕਮ ਸਿੰਘ ਜੀ।
ਠੀਕ ਹੈ ਜੀ।
ਤੇ ਹਾਕਮ ਸਿੰਘ ਦੀ ਵੀ ਇਹਨਾਂ ਦੀ ਇਹ ਪ੍ਰੋਬਲਮ ਸੀ, ਉਹਨਾਂ ਦੇ ਥੋੜ੍ਹੀ ਸੱਟ ਲੱਗ ਗਈ ਸੀ, ਐਕਸੀਡੈਂਟ ਹੋ ਗਿਆ ਸੀ, ਉਹ ਵੀ ਦੂਰ ਦੀ ਡਰਾਈਵ ਨਹੀਂ ਸੀ ਕਰ ਸਕਦੇ।
ਠੀਕ ਹੈ ਜੀ।
ਤਾਂ ਉਹਨਾਂ ਨੇ ਕਿਹਾ ਮੈਨੂੰ ਕਪੂਰਥਲੇ ਮੇਰੀ ਡਿਊਟੀ ਲਗਵਾ ਦਿਓ। ਫਿਰ ਅਸੀਂ ਉਹ ਦੇਖਿਆ ਤਾਂ ਉਹ ਕਹਿੰਦੇ ਜੀ ਹੁਣ ਤੁਹਾਡੀ ਫਾਈਲ ਓਕੇ ਹੋ ਗਈ ਆ, ਹੁਣ ਥੋੜ੍ਹੇ ਦਿਨਾਂ ਤਾਈਂ ਤੁਹਾਡੇ ਆਰਡਰ ਆ ਜਾਣਗੇ। ਲੇਕਿਨ ਉਸ ਤੋਂ ਬਾਅਦ ਵੀ ਨਹੀਂ ਆਰਡਰ ਆਏ।
ਠੀਕ ਹੈ ਜੀ।
ਲਾਸਟ ਵਿੱਚ ਇਹੀ ਆਰਡਰ ਆਏ ਵੀ ਤੁਹਾਡੇ cm ਸਾਹਿਬ ਨਹੀਂ ਮੰਨਦੇ।
ਅੱਛਾ ਜੀ।
ਫਿਰ ਮੈਨੂੰ ਕਿਸੇ ਭਾਈ ਸਾਹਿਬ ਨੇ cm ਦੀ ਈਮੇਲ ਆਈਡੀ ਦਿੱਤੀ, ਮੈਂ ਉਹਨਾਂ ਨੂੰ ਤੇਰਾਂ ਚੌਦਾਂ ਈਮੇਲ ਕਰ ਚੁੱਕਾ ਆ ਵੀ ਸਰ ਮੇਰਾ ਆਉਣਾ ਜਾਣਾ ਔਖਾ ਆ, ਕਿਉਂਕਿ ਮੇਰਾ ਅੱਗੇ ਇੱਥੇ ਤੇਰਾਂ ਚੌਦਾਂ ਕਿਲੋਮੀਟਰ ਸਫ਼ਰ ਸੀਗਾ ਤੇ ਹੁਣ ਮੈਨੂੰ ਚਾਲੀ ਕਿਲੋਮੀਟਰ ਜਾਣ ਤੇ ਚਾਲੀ ਕਿਲੋਮੀਟਰ ਆਉਣ, ਮੇਰੀ ਲੱਤ ਪੇਨ, ਬੈਕ ਪੇਨ ਬਹੁਤ ਜ਼ਿਆਦਾ ਪ੍ਰੋਬਲਮ ਸ਼ੁਰੂ ਹੋ ਗਈਆਂ।
ਠੀਕ ਹੈ, cm ਸਾਹਿਬ ਨੂੰ। ਬਿਲਕੁਲ ਜੀ। ਜੀ ਜੀ ਜੀ।
ਮੈਂ ਇਸ ਤੋਂ ਬਾਅਦ ਵੀ ਹੁਣ ਥੋੜ੍ਹੇ ਦਿਨ ਹੋਏ ਉਹਨਾਂ ਨੂੰ ਮੇਲ ਕੀਤੀ ਆ ਕਿ ਮੇਰੀ ਆਹ ਪ੍ਰੋਬਲਮ ਵੱਧਦੀਆਂ ਜਾ ਰਹੀਆਂ, ਪਰ ਕੋਈ ਗੌਰ ਨਹੀਂ ਕੀਤਾ ਜਾ ਰਿਹਾ। ਬਾਕੀ ਤੁਹਾਨੂੰ ਸਾਡੇ ਰਿਸ਼ਤਾ ਆਜਮ ਜੀ ਨੇ ਵਿਸਤਾਰ ਨਾਲ ਦੱਸ ਹੀ ਦਿੱਤਾ।
ਬਿਲਕੁਲ ਜੀ, ਬਿਲਕੁਲ।
ਤੋ ਮੈਂ ਤਾਂ ਕਹਿੰਦਾ ਵੀ ਚਲੋ ਬੇਨਤੀ ਕਰਦਾ ਸਾਰਿਆਂ ਨੂੰ ਵੀ ਇਸ ਚੀਜ਼ ਤੋਂ ਜੋ ਸਰਕਾਰ ਦੀ ਨੀਤੀ ਆ, ਪਰ ਬਦਲੀਆਂ ਹੋਣੀਆਂ ਚਾਹੀਦੀਆਂ। ਮੇਰੇ ਵਰਗੇ ਹੈਂਡੀਕੈਪ ਪੰਜ ਛੇ ਬੰਦਿਆਂ ਦੀ ਉਸ ਵੇਲੇ ਮੁਲਾਜ਼ਮਾਂ ਦੀਆਂ ਬਦਲੀਆਂ ਹੋਈਆਂ, ਜਿਹੜੇ ਇਸ ਪਰੇਸ਼ਾਨੀ ਨਾਲ ਜੂਝ ਰਹੇ ਆ, ਲੇਕਿਨ ਸਰਕਾਰ ਦਾ ਇੱਧਰ ਨੂੰ ਧਿਆਨ ਨਹੀਂ ਦੇ ਰਹੀ।
ਆਸ ਕਰਦੇ ਹਾਂ ਕਿ ਆਹ ਵੀਡੀਓ ਦੇਖ ਕੇ ਇਹ ਕਿਸੇ ਤੱਕ ਪਹੁੰਚੇ, ਇਹ ਤੇ ਗੌਰ ਕੀਤਾ ਜਾਵੇ। ਤੁਹਾਡੇ ਵਰਗੇ ਜਿਹੜੇ ਹੋਰ ਵੀਰ ਵੀ ਨੇ, ਜਿਹਨਾਂ ਨੂੰ ਕੋਈ ਨਾ ਕੋਈ ਸਮੱਸਿਆ ਆਉਂਦੀ ਆ ਡਰਾਈਵ ਵਿੱਚ ਜਾਂ ਆਉਣ ਜਾਣ ਦੇ ਵਿੱਚ, ਉਹਨਾਂ ਦੇ ਮਸਲੇ ਹੱਲ ਹੋਣ। ਇਹ cm ਸਾਹਿਬ ਨੂੰ ਰਿਕੁਐਸਟ ਆਪਾਂ ਵੀ ਕਰਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਗੱਲਬਾਤ ਕਰਨ ਲਈ।
ਡਿਪਲੋਮਾ engineer ਐਸੋਸੀਏਸ਼ਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡਿਪਲੋਮਾ ਇੰਜੀਨੀਅਰ ਐਸੋਸੀਏਸ਼ਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡਿਪਲੋਮਾ ਇੰਜੀਨੀਅਰ ਐਸੋਸੀਏਸ਼ਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।